ਬਾਈ, ਸੁੱਚਾ ਸੂਰਮਾਂ ਫ਼ਿਲਮ ਦੇਖ ਕੇ ਕਿਵੇਂ ਲੱਗਿਆ ਤੁਹਾਨੂੰ?
ਫਿਲਮ ਤਾਂ ਸੀਗੀ ਬਹੁਤ ਵਧੀਆ ਜੀ।
ਹਾਂਜੀ।
ਤੇ ਇਹ ਚ ਬਈ ਪੁਰਾਣੇ ਸਮਿਆਂ ਬਾਰੇ ਦੱਸਿਆ ਗਾ।
ਠੀਕ ਹੈ ਬਾਈ।
ਬਹੁਤ ਵਧੀਆ ਲੱਗੀ ਵੀ ਵਿਆਹ ਵੂ ਕਿਵੇਂ ਹੁੰਦੇ ਸੀ ਹਨਾ, ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ।
ਠੀਕ ਹੈ ਬਾਈ।
ਐਕਟਿੰਗ ਊਕਟਿੰਗ ਸਾਰਿਆਂ ਦੀ ਬਹੁਤ ਘੈਂਟ ਸੀਗੀ।
ਠੀਕ ਹੈ।
ਤੇ ਬਸ ਉਹ ਕੁੱਕੜ ਦੱਲਾ ਸੀਗਾ ਬੰਦਾ।
ਅੱਛਾ, ਚਲੋ ਤਾਂ ਸਟੋਰੀ ਉਹਨਾਂ ਦੀ ਇਸ ਤਰ੍ਹਾਂ ਨਾ।
ਰੀਅਲ ਸਟੋਰੀ ਹੈ ਵੀਰੇ, ਬਹੁਤ ਵਧੀਆ।
ਹਾਂ, ਬਹੁਤ ਵਧੀਆ ਸਟੋਰੀ ਆ।
ਪੁਰਾਣਾ ਸੱਭਿਆਚਾਰ ਨੂੰ ਦੇ ਪ੍ਰਮੋਟ ਹੋਣਾ, ਇਹੋ ਜਿਹੀਆਂ ਵੱਧ ਤੋਂ ਵੱਧ ਫਿਲਮਾਂ ਬਣਨੀਆਂ ਚਾਹੀਦੀਆਂ। ਤੇ ਬਾਕੀ
ਕਦੇ ਹੋਇਆ ਨਹੀਂ ਮਾਨ ਮਾਨ ਦੀ ਹੋਇਆ ਪਿਆ ਅੱਠ।
ਹੋਣਾ ਵੀ ਚਾਹੀਦਾ ਯਾਰ। ਅਸਲ 'ਚ ਇਹ
ਬਾਕੀ ਮਾਨ ਸਾਹਿਬ ਦੀ ਕਮਾਈ ਤੁਹਾਨੂੰ ਪਤਾ ਹੀ ਹੈ ਨਾ।
ਬਹੁਤ ਬਹੁਤ ਵਧੀਆ, ਵਧੀਆ।
ਬਹੁਤ ਵਧੀਆ ਵੀਰੇ।
ਕੋਈ ਨੈਗੇਟਿਵ ਪੁਆਇੰਟ ਲੱਗਿਆ ਕਿਸ ਤਰ੍ਹਾਂ?
ਕੋਈ ਨੈਗੇਟਿਵ ਪੁਆਇੰਟ ਇੱਕ ਵੀ ਨਹੀਂ ਹੈਗਾ। ਇੰਨਾ ਇਕੱਠ ਕਦੇ ਇਸ ਮਾਲ 'ਚ ਹੋਇਆ ਨਹੀਂ, ਬੱਬੂ ਮਾਨ ਦੀ ਫਿਲਮ ਕਰਕੇ ਹੋ ਗਿਆ।
ਪਤਾ ਉਹ ਮਤਲਬ ਪਹਿਲਾਂ ਲੱਗਦਾ ਸੀ ਇੰਨਾ ਵੀ ਇਕੱਠ ਹੋਊਗਾ?
ਜਮਾ ਸਾਰੀਆਂ ਸੀਟਾਂ ਰੋਜ਼ ਖਾਲੀ ਹੁੰਦੀਆਂ ਬਾਈ ਯਾਰ, ਅੱਜ ਜਮਾ ਫੁੱਲ, ਜਮਾ ਇੱਕ ਵੀ ਨਹੀਂ ਖਾਲੀ ਸੀ।
ਫੁੱਲ ਇਕੱਠ ਦੱਸਦਾ ਤੁਹਾਨੂੰ ਬੱਬੂ।
ਇਕੱਠ ਹੀ ਦੱਸੀ ਜਾਂਦਾ ਇੱਥੇ, ਅੱਗੇ ਇੱਕ ਅੱਧਾ ਹੁੰਦਾ।
ਆ ਇਕੱਠ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਇਕੱਠ ਆ। ਭਰਾ ਮਿਲੇ ਸੀ ਆਪਾਂ ਨੂੰ, ਇਹਨਾਂ ਵੱਲੋਂ ਦੱਸਿਆ ਗਿਆ ਫਿਲਮ ਬਹੁਤ ਸੋਹਣੀ ਫਿਲਮ। ਬਈ ਕਿਹੜਾ ਪਿੰਡ ਆ ਤੁਹਾਡਾ?
ਬੁਰਜ ਢਿੱਲਵਾਂ ਵੀਰੇ।
ਫਿਲਮ ਕਿਵੇਂ ਲੱਗੀ ਤੁਹਾਨੂੰ?
ਬਾਈ ਬਹੁਤ ਬਹੁਤ ਹਿੱਟ ਫਿਲਮ ਆ ਯਾਰ, ਬਾਹਲੀ ਘੈਂਟ ਫਿਲਮ ਆ। ਆਪਣੇ ਮਾਨਸਾ ਜ਼ਿਲ੍ਹੇ ਦੀ ਬਸ, ਆਪਣਾ ਮਾਨਸਾ ਜ਼ਿਲ੍ਹੇ ਸਾਰਾ ਹੀ ਆ ਗਿਆ, ਦੇਖੋ ਮਾਹੌਲ ਕਿੰਨਾ ਭਰਿਆ ਪਿਆ।
ਜ਼ਿਆਦਾ ਇਕੱਠ।
ਨਹੀਂ, ਇੰਨੀ ਇੱਥੇ ਭੀੜ ਹੁੰਦੀ ਨਹੀਂ, ਤੁਹਾਨੂੰ ਵੀ ਪਤਾ ਹੀ ਹੈਗਾ।
ਪਹਿਲੀ ਵਾਰ ਇਕੱਠ ਦੇਖਿਆ ਤੁਸੀਂ ਇੰਨਾ?
ਹਾਂ ਬਈ, ਬਹੁਤ।
ਕਾਹਤੇ ਆਏ ਤੁਸੀਂ?
ਅਸੀਂ ਟਰੈਕਟਰ ਤੇ ਆਏ ਆ ਬਾਈ।
ਆਹ ਟਰੈਕਟਰ ਦਿਖਾ ਦੂੰਗਾ ਬਾਈ, ਉਹ ਟਰੈਕਟਰ ਤੇ ਬੜੇ ਚਾਅ ਨਾਲ ਆਏ ਆ। ਵੀ ਕਿੰਨੇ ਕਿੰਨੇ ਆਏ ਤੁਸੀਂ?
ਅਸੀਂ ਹੈਗੇ ਆ ਬਾਈ 60-70 ਬੰਦੇ ਨੇ ਪਿੰਡੋਂ। ਹਾਂ, ਦੋ ਤਿੰਨ ਟਰੈਕਟਰ।
ਪੂਰੀ ਟੌਪ ਦੀ ਸੀ?
ਹਾਂ ਹਾਂ ਬਾਈ, ਪੂਰੀ।
ਪੁਰਾਣਾ ਸੱਭਿਆਚਾਰ ਦਿਖਾਇਆ ਵਿੱਚ, ਸਾਰਾ ਕੁਝ ਵੀ ਵੇਖਣ ਨੂੰ ਮਿਲਦਾ ਹੈਗਾ, ਕਿਉਂ ਜਾਣਕਾਰੀ ਵੀ ਮਿਲਦੀ ਹੈ ਵੀ ਆਪਣਾ
ਗਦਾਰੀ ਦਾ ਪਤਾ ਲੱਗਦਾ ਬਾਈ।
ਹਾਂ, ਉਹਦੇ ਵਿੱਚ ਇੱਕ
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਪਤਾ ਲੱਗਦਾ ਹੈਗਾ ਵੀ ਕੀ ਕੀ ਗੱਲਬਾਤ ਹੈ।
ਜਿਵੇਂ ਆਪਾਂ ਯਾਰੀ ਦੋਸਤੀ ਨਿਭਾਉਂਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਹੋਇਆ ਹੋਇਆ ਨਾ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਪਤਾ ਲੱਗਦਾ ਨਾ ਵੀ ਕੀ ਕੀ ਗੱਲ ਹੈ, ਕੀ ਬਾਤ ਹੈ। ਨਹੀਂ ਅੱਜ ਕੱਲ੍ਹ ਕਿੰਨੀ ਆ।
ਪਰ ਇੱਕ ਯਾਰੀ ਦੋਸਤੀ ਮੰਨਦਾ ਹੀ ਨਾ।
ਮੰਨਦਾ ਨਹੀਂ ਹੈ ਵੀ ਕਿਵੇਂ।
ਠੀਕ ਆ ਭਰਾ, ਓਕੇ। ਬਾਈ, ਸੁੱਚਾ ਸੂਰਮਾਂ ਫਿਲਮ ਲੱਗੀ ਹੈ, ਕਿਵੇਂ ਲੱਗਿਆ ਤੁਹਾਨੂੰ? ਫਿਲਮ ਵਧੀਆ ਲੱਗੀ?
ਬਹੁਤ ਵਧੀਆ ਲੱਗੀ ਵੀਰੇ।
ਕਿਵੇਂ ਜੇ ਲੱਗਦਾ ਸੀ ਆਪਣੇ ਜ਼ਿਲ੍ਹੇ ਚ ਇੰਨਾ ਇਕੱਠ ਹੋ ਜੂਗਾ ਮਾਨਸਾ ਦੇ ਸਿਨੇਮੇ 'ਚ?
ਬਈ ਇਕੱਠ ਹੋਣਾ ਸੀ ਕਿਉਂਕਿ 6 ਸਾਲਾਂ ਬਾਅਦ ਫਿਲਮ ਆ ਰਹੀ ਸੀ, ਵੱਖਰੀ ਸਟੋਰੀ ਸੀਗੀ।
ਹਾਂ ਵੀ ਇੱਕ ਪੁਰਾਣਾ ਵਿਰਸਾ ਤੇ ਹਨਾ, ਰਿਐਲਿਟੀ ਦਿਖਾਈ ਹੋਈ ਆ ਫਿਲਮ
ਹਾਂ, ਰਿਐਲਿਟੀ ਦਿਖਾਈ ਹੋਈ ਆ ਤੇ ਫਿਲਮ ਆਉਣੀ ਵੀ ਚਾਹੀਦੀ ਸੀਗੀ ਇਹ।
ਠੀਕ ਹੈ ਜੀ। ਕਿਵੇਂ ਜੇ ਲੱਗੇ ਵੀ ਕੋਈ ਇੱਕ ਵਧੀਆ ਗੱਲਾਂ ਕੀ ਕੀ ਸੀ ਵਿੱਚ, ਪੁਆਇੰਟ ਹੁੰਦੇ ਨੇ ਕੁਝ ਆਪਣੇ?
ਵਧੀਆ, ਇੱਕ ਤਾਂ ਉਹਨੇ ਵੀ ਪੁਰਾਣਾ ਜਿਹੜਾ ਇਤਿਹਾਸ ਦਿਖਾਇਆ ਆਪਣਾ, ਸੰਤ ਦਿਖਾਏ ਨੇ ਫਿਲਮ ਦੇ ਵਿੱਚ।
ਪੁਰਾਣਾ ਸਾਰੀ ਵਿਰਸਾ ਪੰਜਾਬ ਦਿਖਾਇਆ ਹੋਇਆ ਨਾ।
ਵਿਰਸਾ ਦਿਖਾਇਆ ਉਹ ਚੀਜ਼।
ਬਾਈ ਹੋਰੀ ਸੁੱਚਾ ਸੂਰਮਾ ਫਿਲਮ ਦੇਖਣ ਆਏ ਨੇ ਗ੍ਰੈਂਡ ਮਾਲ ਵਿੱਚ। ਬਾਈ, ਕਿਆ ਪਹਿਲੀ ਵਾਰ ਆ ਰਹੇ ਹੋ ਸਿਨੇਮਾ ਇਹਦੇ?
ਹਾਂਜੀ ਹਾਂਜੀ ਵੀਰ, ਅਸੀਂ ਪਹਿਲੀ ਵਾਰ ਫਿਲਮ ਦੇਖਣ ਆਏ ਅਸੀਂ ਬੱਬੂ ਮਾਨ ਦੀ। ਵੈਸੇ ਤਾਂ ਅਸੀਂ ਤੁਹਾਨੂੰ ਪਤਾ ਹੀ ਵੀ ਸਿੱਧੂ ਮੂਸੇਵਾਲੇ ਜਾਂ ਝੋਟੇ ਦੇ ਫੈਨ ਹੀ ਹੈਗੇ, ਪਰ ਜਦੋਂ ਆਪਣੇ ਏਰੀਏ ਦੀ ਸੁੱਚਾ ਸੂਰਮਾ ਆਪਣੇ ਸੁਭਾਵ ਇਲਾਕੇ ਪਿੰਡ ਦਾ ਨਾ, ਵੀ ਮਾਨਸਾ ਜ਼ਿਲ੍ਹੇ ਦੀ ਵਧੀਆ ਯੋਧਾ ਰਿਹਾ, ਆਪਾਂ ਉਹਦੇ ਕਰਕੇ ਉਹਦੀ ਫਿਲਮ ਬਣੀ ਆ, ਆਪਾਂ ਤਾਂ ਕਰਕੇ ਦੇਖਣ ਆਏ ਵੀ ਬਹੁਤ ਵਧੀਆ ਫਿਲਮ ਬਣੀ ਹੋਈ ਆ, ਸੁਣਦੇ ਆ ਸਾਰਿਆਂ ਤੋਂ ਹਨਾ, ਵੀ ਚੱਲ ਆਪਾਂ ਆਪਣੇ ਇਤਿਹਾਸ ਨਾਲ ਜੁੜੀ ਹੋਈ ਹੈਗੀ।
ਆਪਣੇ ਏਰੀਏ ਦੀ, ਆਪਣੀ ਯੋਧੇ ਦੀ ਕਹਿ ਦਈਏ ਹਨਾ, ਇੱਕ ਸੁੱਚਾ ਸੂਰਮਾ ਸੀ ਆਪਣੇ ਏਰੀਏ ਦਾ ਸੀ ਨਾ।
ਹਾਂ, ਵੀ ਆਪਾਂ ਉਹਦੇ ਲਈ ਫਿਲਮ ਦੇਖਣ ਆਏ, ਆਪਣਾ ਆਹ ਫਰਜ਼ ਵੀ ਬਣਦਾ ਵੀ ਆਪਾਂ ਜ਼ਰੂਰ, ਹਾਂ।
ਆਪਣਾ ਪੁਰਾਤਨ ਦਿਖਾਇਆ ਹੋਇਆ, ਆਪਣਾ ਵਿਰਸਾ ਆਪਣੇ ਏਰੀਏ ਦੇ ਵਿੱਚ ਦਿਖਾਇਆ ਹੋਇਆ ਨਾ ਜ਼ਿਆਦਾ।
ਹਾਂਜੀ ਹਾਂਜੀ ਵੀਰ, ਇਸ ਕਰਕੇ ਅਸੀਂ ਦੇਖਣ ਆਏ ਤੇ ਵਧੀਆ ਲੱਗਿਆ, ਟ੍ਰੇਲਰ ਦੇਖਿਆ ਤਾਂ ਬਹੁਤ ਵਧੀਆ ਦੇਖ ਕੇ ਲੱਗਿਆ।
ਵਧੀਆ ਵਧੀਆ, ਇੰਜੋਏ ਕਰੋ ਬਈ, ਓਕੇ।
ਹਾਂਜੀ ਹਾਂਜੀ ਵੀਰ।
ਗ੍ਰੈਂਡ ਮਾਲ ਪਹੁੰਚੇ ਸੀ ਆਪਾਂ, ਫਿਲਮ ਪੁੱਛਦੇ ਆ ਸੁੱਚਾ ਸੂਰਮਾ ਬਾਈ ਹੋਰਾਂ ਨੂੰ ਕਿਸ ਤਰ੍ਹਾਂ ਲੱਗੀ। ਬਾਈ ਜੀ, ਕੀ ਹਾਲ ਨੇ?
ਵਧੀਆ ਬਾਈ, ਬਹੁਤ ਵਧੀਆ ਬਾਈ।
ਫਿਲਮ ਲੱਗੀ ਆ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗੀ ਫਿਲਮ ਬਾਈ, ਬਹੁਤ
ਰੋਲ ਕਿਵੇਂ ਜਿਹਾ ਲੱਗਿਆ, ਵਧੀਆ ਨਿਭਾਇਆ ਗਿਆ?
ਬਾਈ, ਬਹੁਤ ਸੋਹਣਾ ਰੋਲ ਨਿਭਾਇਆ ਗਿਆ, ਸਾਰੇ ਮਨ ਅਦਾਕਾਰਾਂ ਦੀ ਐਕਟਿੰਗ ਬਹੁਤ ਸੋਹਣੀ ਰਹੀ ਹੈ, ਠੀਕ ਹੈ ਬਾਈ। ਬੱਬੂ ਮਾਨ ਦੀ ਐਕਟਿੰਗ ਖਾਸ ਕਰਕੇ ਬਹੁਤ ਵਧੀਆ ਰਹੀ।
ਕਿਵੇਂ ਜਿਹਾ ਲੱਗਿਆ? ਜੇ ਹੋਰ ਕਲਾਕਾਰ ਹੁੰਦਾ ਤਾਂ ਉਹ ਕਿਵੇਂ ਨਿਭਾਉਂਦਾ ਰੋਲ?
ਹੋਰ ਦਾ ਤਾਂ ਪਤਾ ਨਹੀਂ ਬਈ, ਬਹੁਤ ਕਲਾਕਾਰ ਵਧੀਆ ਸੀਗੇ ਤੇ ਵਧੀਆ ਫਿਲਮਾਂ ਇੱਕ ਰਿਐਲਿਟੀ ਤੇ ਬਣੀ ਹੋਈ ਹੈਗੀ, ਬਹੁਤ ਵਧੀਆ।
ਬਈ ਫਰਕ ਹੁੰਦਾ ਕਿਉਂਕਿ ਇਹ ਫਿਲਮ ਵੀ ਓਲਡ ਸਕੂਲ ਜੇ ਟਾਈਪ ਸੀਗੀ, ਮੰਨ ਲਾ ਜੀ ਪੁਰਾਣਾ ਪੁਰਾਤਨ ਸਾਰਾ ਕੁਝ ਦਿਖਾਇਆ ਹੋਇਆ ਵੀ ਬੱਬੂ ਮਾਨ ਨੇ ਉਸ ਹਿਸਾਬ ਨਾਲ ਪੂਰਾ ਵਧੀਆ ਰੋਲ ਕੀਤਾ ਗਿਆ ਇਹ 'ਚ।
ਅੱਜ ਜਿਵੇਂ ਜੇ ਮਤਲਬ ਸਮੇਂ ਦੀ ਬਣੀ ਆ, ਉਸ ਹਿਸਾਬ ਤੇ ਵਧੀਆ ਬਣਾਇਆ ਗਿਆ।
ਨਵੇਂ ਐਕਟਰ ਤੋਂ ਇੰਨੀ।
ਬਾਈ, ਗ੍ਰੈਂਡ ਮਾਲ ਮਾਨਸਾ ਵਿਖੇ ਬਹੁਤ ਜ਼ਿਆਦਾ ਜਿਹੜਾ ਇਕੱਠ ਸੀਗਾ। ਅੱਜ ਫਿਲਮ ਲੱਗੀ ਸੀਗੀ 20 ਸਤੰਬਰ ਨੂੰ ਤੇ ਫਿਲਮ ਦੇਖਣ ਬਹੁਤ ਲੋਕ ਪਹੁੰਚੇ। ਜਿਹੜੀ ਪਬਲਿਕ ਦਾ ਰਿਐਕਸ਼ਨ ਸੀਗਾ ਵਧੀਆ ਲੱਗਿਆ ਤੇ ਫਿਲਮ ਨੂੰ ਜਿਹੜਾ ਵਧੀਆ ਰਿਸਪੌਂਸ ਮਿਲਦਾ ਨਜ਼ਰ ਆ ਰਿਹਾ ਹੈਗਾ। ਤੇ ਆਪਾਂ ਪਹੁੰਚੇ ਸੀ ਮਾਨਸਾ ਦੇ ਗ੍ਰੈਂਡ ਮਾਲ ਦੇ ਵਿੱਚ ਤੇ ਲੋਕਾਂ ਵੱਲੋਂ ਕਾਫੀ ਵਧੀਆ ਵੀਡੀਓ ਇਹਨੂੰ ਫਿਲਮ ਨੂੰ ਮੰਨਿਆ ਗਿਆ ਹੈਗਾ। ਆ ਤੁਸੀਂ ਦੇਖ ਸਕਦੇ ਹੋ ਵਹੀਕਲ ਵਗੈਰਾ ਬਹੁਤ ਆਏ ਹੋਏ ਸੀਗੇ ਤੇ ਲੋਕਾਂ ਵੱਲੋਂ ਕਾਫੀ ਵਧੀਆ ਫਿਲਮ ਨੂੰ ਸਰਾਹਾਇਆ ਗਿਆ ਹੈਗਾ। ਸੁੱਚਾ ਸੂਰਮਾ ਫਿਲਮ ਅੱਜ ਲੱਗੀ ਆ ਮਾਨਸਾ ਦੇ ਗ੍ਰੈਂਡ ਮਾਲ ਵਿੱਚ ਤੇ ਆ ਤੁਸੀਂ ਦੇਖ ਸਕਦੇ ਹੋ। ਬਾਕੀ ਲੋਕਾਂ ਦੇ ਓਪੀਨੀਅਨ ਆਪਾਂ ਜਾਣ ਲਏ ਨੇ, ਲੋਕਾਂ ਵੱਲੋਂ ਵਧੀਆ ਰਿਸਪੌਂਸ ਆ ਜਿਹੜਾ ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਆਇਆ ਹੈਗਾ ਫਿਲਮ ਨੂੰ। ਤੁਸੀਂ ਦੇਖ ਸਕਦੇ ਹੋ।